ਦੇਵੀ ਆਪ ਸਵਾਰੇ ਪੱਬ ਜਵੇਹਨ,
ਦੇਵੀ ਆਪ ਸਵਾਰੇ, ਸਵਾਰੇ ਲਿਖਿਆ, ਮਾਰੇ ਨਹੀਂ ਲਿਖਿਆ। ਹੁਣ ਦੇਵੀ ਨੇ ਉਹ ਸਵਾਰੇ ਨੇ ਐਨ ਬੜੇ ਪੱਬਾਂ ਭਾਰ ਹੋ ਕੇ, ਜਿਹੜੇ ਲੜਦੇ ਸੀ ਨਾ ਪੱਬਾਂ ਭਾਰ ਹੋ ਕੇ, ਜਿਹੜੇ ਪੱਬਾਂ ਭਾਰ ਹੋਏ ਹੋਏ ਤੇ ਨਾ ਉਤਸੁਕ ਤੇ ਜਿਹੜੇ ਜਾਣਨ ਵਾਸਤੇ ਗਿਆਨ ਨੂੰ, ਐਸੇ ਐਸੇ ਸਵਾਲ ਲੈ ਕੇ ਆਏ, ਐਸੀਆਂ ਐਸੀਆਂ ਸ਼ੰਕਾਵਾਂ ਲੈ ਕੇ ਆਏ ਜਾਣਨ ਵਾਸਤੇ।
ਪੱਬ ਜਵੇਹਨ
ਜਿਵੇਂ ਉਹਨਾਂ ਦੇ ਚੋਂ ਇੱਕ ਜਿਹੜਾ ਕਹਿੰਦਾ ਵੀ Guru ਸਾਹਿਬ ਨੂੰ ਵੀ ਤੁਸੀਂ ਗੁੱਸਾ ਨਾ ਕਰਿਓ, ਰੋਸ ਨਾ ਕੀਜੈ ਉੱਤਰ ਦੀਜੈ। ਉਹ ਸ਼ਰਧਾਲੂ ਨਹੀਂ ਹੈ, ਉਹ ਵਿਸ਼ਵਾਸ ਕਰਨ ਲੱਗਿਆ Guru Nanak ਤੇ, ਉਧਰ ਉਹਨੂੰ ਖਤਰਾ ਪੈਦਾ ਹੋ ਗਿਆ ਵੀ ਗੁੱਸਾ ਨਾ ਕਰਿਓ, ਹਾਲਾਂਕਿ ਉਮਰ 'ਚ ਬੜਾ ਹੈ Nanak ਤੋਂ, ਉਹਨੂੰ ਬਾਲਾ ਕਹਿ ਰਹੇ ਨੇ, ਉਹ ਸਵਾਮੀ ਕਹਿ ਰਿਹਾ Nanak ਨੂੰ, ਆਪ ਤੋਂ ਛੋਟੇ ਨੂੰ। ਸੁਣ ਸੁਆਮੀ ਅਰਦਾਸ ਹਮਾਰੀ, ਪੁੱਛੂੰ ਇੱਕ ਵਿਚਾਰੋ, ਰੋਸ ਨਾ ਕੀਜੈ ਉੱਤਰ ਦੀਜੈ, ਕਿਉਂ ਪਾਈਐ ਗੁਰਦੁਆਰੋ। ਕਿੱਡਾ ਸਵਾਲ ਪੁੱਛ ਰਿਹਾ, ਸਵਾਲ ਪੁੱਛ ਰਿਹਾ ਨਾ ਕੋਈ ਜਿਹੜਾ ਇਹੋ ਜਿਹਾ ਕੋਈ ਸਵਾਲ ਪੁੱਛਦਾ ਹੈ ਤਕੜਾ ਵੀ ਇਹ ਫਿਰ ਜੇ ਆਹ ਗੱਲਾਂ ਨੇ ਫਿਰ ਤਾਂ ਆਹ ਗੱਲ ਮੈਨੂੰ ਦੱਸੋ। ਜੇ ਇਹ ਗੱਲਾਂ ਸਾਰੀਆਂ ਉਹਨੇ ਸੁਣ ਲਈਆਂ ਨਾ ਵੀ ਪਖੰਡਵਾਦ ਹੈ, ਫਿਰ ਮੈਨੂੰ ਆਹ ਦੱਸੋ ਵੀ ਗੁਰਦੁਆਰਾ ਫਿਰ ਬਾਹਰ ਤਾਂ ਹੁੰਦਾ ਨਹੀਂ ਗੁਰਦੁਆਰਾ, ਗੁਰਦੁਆਰਾ ਫਿਰ ਕਿੱਥੇ ਹੋਇਆ? ਜਿੱਥੇ Guru ਵਸਦਾ ਗੁਰਦੁਆਰਾ, ਉਹ Guru ਕੌਣ ਹੁੰਦਾ? ਭਾਜੀ ਦਾ ਮੂੰਹ ਦੇਖ ਕੇ ਅੰਦਰ ਦਾ ਭਰਮ ਚੱਕਿਆ ਜਾਵੇ, ਜਿਹਦੇ ਦਰਸ਼ਨ ਨਾਲ ਭਰਮ ਦਾ ਨਾਸ ਹੋ ਜਾਵੇ ਉਹ Guru ਹੁੰਦਾ। ਦਰਸ਼ਨ ਪਰਸੀਏ Guru ਕੇ ਜਨਮ ਮਰਨ ਦੁੱਖ ਜਾਏ।
ਦੁਖ ਜਾਏ।
ਮੈਂ ਉਹਦੇ ਦਰਸ਼ਨ ਦੇ ਸਪਰਸ਼ ਨਾਲ ਜਨਮ ਮਰਨ ਦੁੱਖ ਚਲੇ ਜਾਣਾ। ਬਸ ਇਹ ਦੇਖ ਲਓ ਜੀ, ਦੇ ਦਰਸ਼ਨ ਨਾਲ ਜਨਮ ਮਰਨ ਦੁੱਖ ਜਾਂਦਾ ਉਹ Guru ਹੈ, ਬਾਕੀ ਨਹੀਂ ਹੈ। ਬਾਕੀ ਰੱਦ ਕਰ ਦੋ ਚਾਹੇ ਕੁਝ ਵੀ ਹੋਵੇ। ਬਾਕੀ ਜੇ ਸ਼ਰਤ ਪੂਰੀ ਨਹੀਂ ਹੈ ਰੱਦ ਕਰ ਦੋ, Guru ਨਹੀਂ ਹੈ ਉਹ। ਬਸ ਜਦ ਇਹ ਗੱਲ ਕਹਿੰਦਾ ਫਿਰ ਉਹ ਗੁਰਦੁਆਰੋਂ ਪੁੱਛਦਾ ਵੀ ਫਿਰ ਗੁਰਦੁਆਰੋਂ ਕਿੱਥੇ ਹੋਇਆ? ਸਾਡੇ ਤਾਂ ਗੁਰਦੁਆਰੇ ਬਾਹਰ ਨੇ, ਗੁਰਦੁਆਰੋਂ ਫਿਰ ਕਿੱਥੇ ਹੋਇਆ? ਫਿਰ ਗੁਰਦੁਆਰੋਂ ਵੀ ਦੱਸ ਦਿੰਦਾ। ਹਾਂਜੀ,
ਕਦੇ ਦੇਵੀ ਆਪ ਸਵਾਰੇ ਪੱਬ ਜਵੇਹਣ,
ਇਹ ਜਿਹੜੇ ਲੋਕ ਸੀ ਨਾ ਉਹ ਸਵਾਰੇ, ਉਹਨਾਂ ਨੂੰ ਸਮਝਾਇਆ, ਉਹ ਸਵਾਰ ਤੇ ਉਹਨਾਂ ਨੂੰ ਸਮਝਾਤਾ ਭਾਈ ਗੱਲ ਆ ਹੈ ਅਸਲ ਦੇ ਵਿੱਚ ਇਹ ਲੋਕ ਤਾਂ ਭੱਬਲ ਭੂਸੇ ਚ ਪਾਉਂਦੇ ਨੇ ਤੁਹਾਨੂੰ, ਇਹਦਾ ਮਾਇਆਧਾਰੀ ਨੇ ਸਾਰੇ, ਚੜਾਵੇ ਤੇ ਬੈਠੇ ਨੇ, ਇਹਨਾਂ ਨੇ ਕੀ ਲੈਣਾ ਇਹਨਾਂ ਗੱਲਾਂ ਤੇ? ਜਾਣ ਕੇ ਗੁਰਦੁਆਰੋਂ ਗੁਰਦੁਆਰੋਂ ਦਾ ਰੌਲਾ ਪਾ ਕੇ ਚੜਾਵੇ ਵਾਸਤੇ ਕੀਤਾ ਹੋਇਆ।
ਚੜਾਵਾ ਇਹ ਆਪ ਖਾਂਦੇ ਨੇ। Guru ਨੂੰ Guru ਚੁੱਕਦਾ ਪੈਸੇ, ਜੇ Guru ਦੇ ਪੈਸੇ ਨੇ ਕੋਈ ਲੈ ਜਾਵੇ, ਤੁਸੀਂ ਠੇਕੇਦਾਰ ਹੋ Guru ਦੇ। ਜੇ Guru ਪਰਮੇਸ਼ਰ ਹੈ, ਉਹਦੇ ਪੈਸੇ ਨੇ ਕੋਈ ਲੈ ਜਾਵੇ, ਤੁਸੀਂ ਠੇਕੇਦਾਰ ਹੋ। ਤੁਸੀਂ ਇੱਥੇ ਕਾਹਦੇ ਪਹਿਰੇ ਲਾਏ ਨੇ? Guru ਸਭ ਦਾ ਹੀ ਹੈ, ਤੁਹਾਡਾ ਕੱਲਿਆਂ ਦਾ ਨਹੀਂ ਹੈ, ਸਾਰੇ ਸੰਸਾਰ ਦਾ ਹੀ ਹੈ। ਤੁਸੀਂ ਠੇਕੇਦਾਰ ਹੋ Guru ਦੇ, ਠੇਕੇਦਾਰ ਵੀ ਨੇ ਆਪ। Guru ਕੈਚ ਵੀ ਇਹਨਾਂ ਦੀ ਚ ਹੈ, ਜਾਂ ਮਰਜ਼ੀ ਪ੍ਰਕਾਸ਼ ਕਰ, ਜਾਂ ਮਰਜ਼ੀ ਸੁਖਾਸਨ ਕਰਨ। ਆਲੇ ਦੁਆਲੇ ਪਹਿਰੇ ਵੀ ਨੇ, ਮਿਲ ਵੀ ਨਹੀਂ ਸਕਦਾ ਕੋਈ। ਸਭ ਪਖੰਡਵਾਦ ਹੈ ਇਹ।
ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ,
ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ।
ਧਾਵਣ ਸਾਹਮਣੇ।
ਉਦੋਂ ਹਾਰੇ ਨਹੀਂ ਮੰਨ ਰਹੇ ਕਦੇ ਉਹਨਾਂ ਨੇ, ਹਾਰ ਨਹੀਂ ਜਿਨ੍ਹਾਂ ਨੇ ਮੰਨੀ ਸੀ, ਹਾਰ ਨਹੀਂ ਮੰਨੀ ਹੈ। ਜਿੰਨਾ ਚਿਰ ਉਹਨਾਂ ਦਾ ਪੁਆਇੰਟ ਕਲੀਅਰ ਨਹੀਂ ਹੋ ਗਿਆ, ਫਿਰ ਉਹ ਓਨਾ ਚਿਰ ਸਾਹਮਣੇ ਉਹ ਹਟੇ ਨਹੀਂ ਪਿੱਛੇ। ਸਾਨੂੰ ਸੈਟੀਸਫਾਈ ਕਰਾ ਦਿਓ, ਅਸੀਂ ਮੰਨ ਲੈਂਦੇ ਹਾਂ। ਸੈਟੀਸਫਾਈ ਹੋ ਕੇ ਮੰਨ ਲੈਂਦੇ ਸੀ, ਮਨ ਮਰ ਜਾਂਦਾ ਸੀ ਉਹਨਾਂ ਦਾ, ਛੱਡ ਦਿੰਦੇ ਸੀ ਉਹ ਸਾਰਾ ਕੁਝ।
ਦੁਰਗਾ ਸਭ ਸੰਘਾਰੇ,
ਇਹ ਧਰਮ ਤਾਂ ਉਹਨਾਂ ਨੂੰ ਚਾਹੀਦਾ ਸੀ, ਬਾਜ਼ਾਰ 'ਚ ਮਿਲਦਾ ਨਹੀਂ ਸੀ, ਝੂਠਿਆਂ ਧਰਮਾਂ ਦੇ ਖਿਲਾਫ ਸੀ। ਗੱਲ ਇੰਨੀ ਹੋਈ ਹੈ, ਜਿਹੜੇ ਝੂਠਿਆਂ ਦੇ ਖਿਲਾਫ ਨੇ, ਝੂਠੇ ਉਹਨਾਂ ਨੂੰ ਕਹਿੰਦੇ ਨੇ ਇਹ ਤਾਂ ਜੀ ਧਰਮ ਨੂੰ ਨਹੀਂ ਮੰਨਦੇ, ਤਾਂ ਉਹ ਮੰਨਣ ਵਾਲੇ ਅਸਲ 'ਚ ਉਹੀ ਹੁੰਦੇ ਨੇ। ਜਿੱਦਣ ਇਹ ਧਰਮ ਨੂੰ ਮੰਨਿਆ, ਜਿਹਨਾਂ ਨੂੰ ਇਹ ਰਾਖਸ਼ ਝੂਠੇ ਕਹਿੰਦੇ ਨੇ, ਉਹ ਮੰਨਣਗੇ, ਇਹਨਾਂ ਨੇ ਨਹੀਂ ਮੰਨਣਾ ਹੈ। ਇਹਨਾਂ ਦਾ ਤਾਂ ਸਤਿਆਨਾਸ਼ ਹੋ ਜਾਣਾ, ਇਹਨਾਂ ਦੀ ਤਾਂ ਇੱਜ਼ਤ ਮਿੱਟੀ ਮਲੀਤ ਪਲੀਤ ਹੋ ਜਾਣੀ ਹੈ, ਮਿੱਟੀ ਪਲੀਤ ਹੋ ਜਾਣੀ ਹੈ ਇਹਨਾਂ ਦੀ। ਇਹਨਾਂ ਨੇ ਕੀ ਮੰਨਣਾ? ਪੰਡਤ ਦੀ ਮਿੱਟੀ ਪਲੀਤ ਕਰਤੀ ਭਗਤਾਂ ਨੇ। ਪੰਡਤ ਕੀ ਮੰਨਦਾ? ਪੰਡਤ ਦਾ ਤਾਂ ਉਹੀ ਫੜਿਆ ਹੋਇਆ ਹਾਲੇ ਵੀ, ਵੀ ਇਹ ਧਰਮ ਨੂੰ ਇਹਦਾ ਵਿਰੋਧ ਕਰੀ ਜਾਣਾ ਹੈ, ਕਰਨਾ ਛੁਪ ਕੇ, ਐ ਤਰੀਕੇ ਨਾਲ ਵਿਰੋਧ ਕਰਨਾ ਪਬਲਿਕ ਨੂੰ ਨਾ ਪਤਾ ਲੱਗੇ। ਜਿਵੇਂ ਕਾਲਾ ਅਫਗਾਨਾ ਕਰਦਾ, ਇਹ ਕਰਦੇ ਨੇ। Dasam Granth ਦੇ ਆਰ ਐਸ ਐਸ ਔਰ ਹਿੰਦੂ ਸਾਰੇ ਵਿਰੁੱਧ ਨੇ ਅਸਲ ਦੇ ਵਿੱਚ। ਉਹ ਜਿਹੜੀ ਗੱਲ ਕਹਿੰਦੇ ਨੇ ਵੀ Dasam Granth ਹੈ ਨਹੀਂ ਨਾ ਹੈਗਾ ਦਸਮ ਪਾਤਸ਼ਾਹ ਦਾ, ਉਹ ਜਾਣ ਕੇ ਕਹਿੰਦੇ ਨੇ ਕਿ ਜੇ ਅਸੀਂ ਹੈਗਾ ਕਹਾਂਗੇ ਤਾਂ ਇਹਨਾਂ ਨੇ ਹੈ ਨਹੀਂ ਕਹਿਣਾ। ਉਹ ਜਾਣਦੇ ਨੇ ਵੀ ਜਿਹੜੀ ਗੱਲ ਅਸੀਂ ਬੋਲਣੀ ਹੈ ਇਹਨਾਂ ਨੇ ਉਹਦੇ ਵਿਰੁੱਧ ਬੋਲਣਾ, ਇਹ ਜਾਣਦੇ ਨੇ। ਜਦੋਂ ਇਹਨਾਂ ਨੇ ਸਮੁੰਦਰ ਰੜਕਿਆ, ਉਹ ਸਾਖੀ ਹੈ। ਰਾਖਸ਼ ਕਹਿੰਦੇ ਇਹਨਾਂ ਨੂੰ ਕਿਹਾ ਵੀ ਰਾਖਸ਼ਾਂ ਨੇ ਆਪਾਂ ਤਾਂ ਉਲਟ ਗੱਲ ਕਹਿਣੀ ਹੈ। ਜਦ ਸ਼ੇਸ਼ਨਾਗ ਦਾ ਆਇਆ ਵੀ ਸ਼ੇਸ਼ਨਾਗ ਦਾ ਰੱਸਾ ਆਊਗਾ, ਬਈ ਤੁਸੀਂ ਕਹਿ ਦਿਓ ਦੇਵਤੇ ਬਈ ਭਾਈ ਕਿੱਧਰ ਕਿਹਨੇ ਲੱਗਣਾ, ਕਿੱਧਰ ਕਿਹਨੇ ਲੱਗਣਾ। ਇੱਕ ਪਾਸੇ ਦੇਵਤੇ ਨੇ ਲੱਗਣਾ, ਇੱਕ ਪਾਸੇ ਰਾਖਸ਼ਾਂ ਨੇ ਲੱਗਣਾ। ਵਿਸ਼ਨੂੰ ਕਹਿੰਦਾ ਦੇਵਤਿਆਂ ਨੂੰ ਵੀ ਤੁਸੀਂ ਕਹੋ ਵੀ ਅਸੀਂ ਤਾਂ ਜੀ ਸਿਰ ਪਰ ਲੱਗਾਂਗੇ, ਅਸੀਂ ਉੱਚੇ ਹਾਂ।
ਦੇਵਤੇ ਹਾਂ, ਇਹ ਰਾਖਸ਼ ਨੇ, ਇਹ ਧਰਮ ਨੂੰ ਮੰਨਦੇ ਨਹੀਂ, ਇਹ ਨੀਵੇਂ ਪਾਸੇ ਦੂਏ ਪਾਸੇ ਪੂੰਛ ਵੱਲ ਇਹ ਲੱਗਣ, ਵੀ ਤਾਂ ਉਹ ਪੂੰਛ ਵੱਲ ਲੱਗਣਗੇ। ਵਿਸ਼ਨੂੰ ਕਹਿੰਦਾ ਜੇ ਤੁਸੀਂ ਕਹਿਤਾ ਅਸੀਂ ਪੂੰਛ ਵੱਲ ਲੱਗਣਾ, ਤਾਂ ਉਹ ਕਹਿਣਗੇ ਅਸੀਂ ਲੱਗਣਾ। ਉਹਨਾਂ ਨੂੰ ਪੂੰਛ ਵੱਲ ਲਾਉਣ ਦਾ ਤਰੀਕਾ, ਸਿਰ ਵੱਲ ਲਾਉਣ ਦਾ ਤਰੀਕਾ ਹੈ, ਤੁਸੀਂ ਕਹੋ ਅਸੀਂ ਸਿਰ ਵੱਲ ਲੱਗਣਾ। ਜੇ ਤੁਸੀਂ ਸਿਰ ਵੱਲ ਲੱਗ ਗਏ, ਉਹਨੇ ਜਦ ਤਕਲੀਫ ਹੋਣੀ ਹੈ, ਉੱਥੇ ਜ਼ਹਿਰ ਨਿਕਲਣੀ, ਤੁਹਾਡਾ ਰੰਗ ਕਾਲਾ ਕਰ ਦੇਣਾ ਉਹਨੇ। ਜ਼ਹਿਰ ਨੇ ਸਿਰ ਵੱਲੋਂ ਨਿਕਲੀ ਹੈ ਨਾ ਜ਼ਹਿਰ, ਉਹਦੇ ਮੂੰਹ ਚੋਂ ਜਿਹੜੀ ਹਮਾੜ ਨਿਕਲਣੀ ਹੈ, ਤੁਹਾਨੂੰ ਨੁਕਸਾਨ ਕਰੂਗੀ ਉਹ। ਕਹਿੰਦੇ ਠੀਕ ਹੈ, ਉਹੀ ਗੱਲ ਹੋਈ। ਜਿਸ ਵਾਰ ਆਓ ਬਈ ਆਓ ਬਈ, ਹਾਂ ਬਈ ਚਲੋ ਸ਼ੁਭ ਕੰਮ ਹੈ, ਸ਼ੁਭ ਕੰਮ ਨੂੰ ਬਈ ਦੇਖੋ ਕਿੰਤੂ ਪਰੰਤੂ ਨਹੀਂ ਕਰੀਦਾ, ਰੌਲਾ ਨਹੀਂ ਪਾਈਦਾ। ਆਪਾਂ ਮਸਾਂ ਇਕੱਠੇ ਹੋਏ ਹਾਂ ਸਮੁੰਦਰ ਰੜਕਣ ਵਾਸਤੇ, ਅੱਜ ਆਪਣੀ ਏਕਤਾ ਹੋਈ ਹੈ, ਆਪਾਂ ਕੁਝ ਪ੍ਰਾਪਤੀ ਕਰਨੀ ਹੈ। ਚੀਜ਼ਾਂ ਤੋਂ ਵੱਧ ਸਾਰੀਆਂ ਜੋ ਨਿਕਲਣਗੀਆਂ, ਵਾਅਦਾ ਕਰ ਲਿਆ ਪਹਿਲਾਂ। ਤੇ ਦੱਸੋ ਹੁਣ ਕਿਵੇਂ ਕਿਵੇਂ ਲੱਗਣਾ। ਉਹ ਕਹਾਤਾ ਇੰਦਰ ਤੇ, ਉਹ ਜੇ ਅਸੀਂ ਦੇਵਤੇ ਹਾਂ ਜੀ, ਆਪਾਂ ਦੇਵਤੇ ਹਾਂ, ਆਪਾਂ ਭਾਈ ਸਿਰ ਵੱਲ ਲੱਗੀਏ, ਇਹਨਾਂ ਨੂੰ ਲਾ ਦਈਏ ਪੂੰਛ ਵੱਲ। ਉਹ ਜੋਗਿੰਦਰ ਸਿੰਘ ਮਰ ਗਏ ਸੀ ਮੂਰਖ, ਕਹਿੰਦੇ ਕਿਉਂ ਅਸੀਂ ਥੋੜਾ ਘੱਟ ਆ, ਅਸੀਂ ਲੱਗਾਂਗੇ ਸਿਰ ਵੱਲ। ਉਹ ਵਿੱਚ ਨਾ ਨਾ ਅਸੀਂ ਲੱਗਣਾ, ਉਹਨੇ ਕਿਉਂ ਅਸੀਂ ਲੱਗਾਂਗੇ, ਹੋਰ ਬੋਲ ਪਏ। ਉਹ ਕਹਿੰਦਾ ਭਾਈ ਵਿਸ਼ਨੂੰ ਕਹਿੰਦਾ ਭਾਈ ਰੌਲਾ ਨਾ ਪਾਓ, ਇਹਨਾਂ ਨੂੰ ਲੱਗ ਜਾਣ ਸਿਰ ਵੱਲ। ਇਹ ਤਾਂ ਐ ਲਾਏ ਨੇ Dasam Granth ਦੇ ਵਿਰੋਧ ਚ, ਜਿਵੇਂ ਉਹਨਾਂ ਨੇ ਲਾਏ ਸੀ, ਇਹਨਾਂ ਨੂੰ ਬੜੀ ਅਕਲ ਹੈ, ਇਹਨਾਂ ਨੂੰ ਅਕਲ ਕਦ ਆਊਗੀ? ਜਿਹੜੇ ਛਾਤਰ ਨੇ ਉਹਨਾਂ ਦੇ ਖਰੀਦੇ ਹੋਏ ਨੇ, ਉਹ ਵੀ ਗਾਲਾਂ ਪੰਡਤ ਨੂੰ ਕੱਢਦੇ ਨੇ, ਪੰਡਤ ਦੇ ਏਜੰਟ ਨੇ ਪੰਡਤ ਨੂੰ ਗਾਲਾਂ ਕੱਢਦੇ ਨੇ। ਨਾਲੇ ਕਾਲੇ ਬਖਾਨੇ ਨੇ ਪੰਡਤ ਨੂੰ ਗਾਲਾਂ ਕੱਢੀਆਂ ਨੇ, ਵਿਪਰ ਨੂੰ ਵਿਪਰ ਆਪ ਹੈ। ਮਿਸ਼ਨਰੀ ਵਾਲੇ ਸਾਰੇ ਵਿਪਰ ਤੋਂ ਖਿਲਾਫ ਨੇ, ਵਿਪਰ ਆਪ ਨੇ। ਉਹ ਵਿਪਰ ਵਾਲੇ ਟੀਕੇ ਦਾ ਤੁਸੀਂ ਆਪ ਪੜ੍ਹਦੇ ਹੋ, ਮੰਨੀ ਬੈਠੇ ਹੋ, ਵਿਪਰ ਵਾਲਾ ਟੀਕਾ ਤਾਂ ਤੁਹਾਨੂੰ ਉਲਟੇ ਰਾਹ ਪਾਈ ਬੈਠਾ। ਸਾਹਿਬ ਸਿੰਘ ਵਾਲਾ ਟੀਕਾ ਸਾਰਾ ਵਿਪਰ।